ਪੰਜਾਬ ਪੁਲਿਸ ਦੇ ਸੀਨੀਅਰ ਆਈਪੀਐਸ ਆਫੀਸਰ, ਜਿਹੜੇ 2009 ਬੈਚ ਦੇ ਆਫੀਸਰ ਸਨ, ਹਰਚਰਨ ਸਿੰਘ ਭੁੱਲਰ, ਉਹਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਹੁਣ ਵੱਖ-ਵੱਖ ਜਿਹੜੇ ਨੇ ਵਿਚਾਰ ਸਾਹਮਣੇ ਆ ਰਹੇ ਨੇ ਕਿ ਮਹਿਕਮੇ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਕਿਹੋ ਜਿਹੇ ਲੋਕਾਂ ਦਾ ਬੋਲਬਾਲਾ। ਹਾਲਾਂਕਿ ਸਰਕਾਰ ਨੂੰ ਵੀ ਤੇ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਸੈਕਟਰ 9 ਵਿੱਚ ਬੈਠੇ ਵੱਡੇ ਅਧਿਕਾਰੀਆਂ ਨੂੰ ਵੀ ਪਤਾ ਹੁੰਦਾ ਕਿ ਹੇਠਲੇ ਲੈਵਲ ਤੇ ਸਿਪਾਹੀ ਤੋਂ ਲੈ ਕੇ ਐਸਐਸਪੀ, ਫਿਰ ਰੇਂਜ ਦੇ ਡੀਆਈਜੀ ਜਾਂ ਹੋਰ ਅਫਸਰ ਕਿੰਨੇ ਚੰਗੇ ਨੇ ਤੇ ਕਿੰਨੇ ਮਾੜੇ ਨੇ। ਇਸ ਮਸਲੇ ਦੇ ਵਿੱਚ ਇੰਡੀਅਨ ਐਕਸਪ੍ਰੈਸ ਦੇ ਅੰਮ੍ਰਿਤਸਰ ਤੋਂ ਬਹੁਤ ਹੀ ਸੀਨੀਅਰ ਤੇ ਖੋਜੀ ਪੱਤਰਕਾਰ, ਜਿਨ੍ਹਾਂ ਦੀ ਪੱਤਰਕਾਰੀ ਹਮੇਸ਼ਾ ਹੀ ਪੰਜਾਬ ਨੂੰ ਸੇਧ ਦਿੰਦੀ ਹੈਗੀ ਆ ਔਰ ਬੜੇ ਬੇਬਾਕੀ ਦੇ ਨਾਲ ਉਹ ਗੱਲ ਕਰਦੇ ਨੇ, ਕਮਲਦੀਪ ਸਿੰਘ ਬਰਾੜ। ਕਮਲਦੀਪ ਸਿੰਘ ਬਰਾੜ ਹੋਣਾਂ ਨੇ ਇੱਕ ਖਬਰ 2020 17 ਫਰਵਰੀ ਨੂੰ ਪ੍ਰਕਾਸ਼ਿਤ ਕੀਤੀ ਸੀ ਕਿ ਜਿਹਦਾ, ਕਿਉਂਕਿ ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ, ਉਹਨਾਂ ਦਾ ਹੈਡਲਾਈਨ ਸੀ, "In 2004 Punjab DGP wrote a letter accusing convicted cop of large scale corruption." ਇਹ 2020 ਦੀ ਖਬਰ ਸੀ, ਲੇਕਿਨ ਹੁਣ ਜਦੋਂ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਮਾਮਲਾ ਆ ਤੇ ਫਿਰ ਕਮਲਦੀਪ ਸਿੰਘ ਬਰਾੜ ਹੋਣਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਗੱਲ ਲਿਖੀ ਆ ਕਿ ਪੰਜਾਬ ਪੁਲਿਸ ਭ੍ਰਿਸ਼ਟ ਨਹੀਂ। ਉਹ ਲਿਖਦੇ ਨੇ ਕਿ ਸਾਬਕਾ ਡੀਜੀਪੀ ਸਰਬਦੀਪ ਸਿੰਘ ਵਿਰਕ ਅਤੇ ਸਾਬਕਾ ਡੀਜੀਪੀ ਸੁਮੇਧ ਸੈਣੀ 'ਚ ਇੱਟ ਕੁੱਤੇ ਦਾ ਵੈਰ ਸੀ। ਸੰਨ 2009 'ਚ ਸੁਮੇਧ ਸੈਣੀ ਦੇ ਵਿਜੀਲੈਂਸ ਮੁਖੀ ਹੁੰਦਿਆਂ ਤਾਂ ਸਰਬਦੀਪ ਸਿੰਘ ਵਿਰਕ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ, ਪਰ ਦੋਵਾਂ ਨੇ ਇੱਕ ਬਹੁਤ ਹੀ ਭ੍ਰਿਸ਼ਟ ਪੁਲਿਸ ਅਫਸਰ ਨੂੰ ਬਚਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ। ਕਾਂਗਰਸ ਦੀ ਸਰਕਾਰ ਦੌਰਾਨ ਸਾਲ 2004 ਵਿੱਚ ਅੰਮ੍ਰਿਤਸਰ ਵਿੱਚ ਇੱਕ ਪਰਿਵਾਰ ਨੇ ਸਮੂਹਕ ਖੁਦਕੁਸ਼ੀ ਜਾਂ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ ਅਤੇ ਨੋਟ ਵਿੱਚ ਤਤਕਾਲੀ ਐਸਐਸਪੀ ਕੁਲਤਾਰ ਸਿੰਘ ਦਾ ਨਾਮ ਲਿਖਿਆ ਸੀ। ਜੀਵਨ ਲੀਲਾ ਖਤਮ ਵੀ ਇਸ ਕਰਕੇ ਕੀਤੀ ਗਈ ਸੀ ਕਿਉਂਕਿ ਕੁਲਤਾਰ ਸਿੰਘ ਪੀੜਤ ਪਰਿਵਾਰ ਤੋਂ ਇੱਕ ਕਤਲ ਦਾ ਮਸਲਾ ਸੁਲਝਾਉਣ ਲਈ 5 ਲੱਖ ਲੈ ਚੁੱਕਾ ਸੀ ਤੇ 7 ਲੱਖ ਹੋਰ ਮੰਗ ਰਿਹਾ ਸੀ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਉਸ ਸਮੇਂ ਦੇ ਡੀਜੀਪੀ ਏ ਏ ਸਦੀਕੀ ਨੇ ਉਦੋਂ ਦੇ ਮੁੱਖ ਸਕੱਤਰ ਪੰਜਾਬ ਐਸ ਕੇ ਸਿਨਹਾ ਨੂੰ ਚਿੱਠੀ ਲਿਖ ਕੇ ਕੁਲਤਾਰ ਸਿੰਘ ਉੱਤੇ ਭ੍ਰਿਸ਼ਟਾਚਾਰੀ ਹੋਣ ਦੇ ਗੰਭੀਰ ਦੋਸ਼ ਲਗਾਏ ਸਨ। ਆਪਣੀ ਚਿੱਠੀ ਵਿੱਚ ਡੀਜੀਪੀ ਏ ਏ ਸਦੀਕੀ ਨੇ ਲਿਖਿਆ ਸੀ ਕਿ ਭਰੋਸੇਯੋਗ ਸਰੋਤਾਂ ਤੋਂ ਪਤਾ ਲੱਗਾ ਕਿ ਐਸਐਸਪੀ ਕੁਲਤਾਰ ਸਿੰਘ ਵੱਡੀ ਪੈਮਾਨੇ ਤੇ ਰਿਸ਼ਵਤਖੋਰੀ ਕਰ ਰਹੇ ਹਨ।
ਅੰਮ੍ਰਿਤਸਰ 'ਚ ਤੈਨਾਤ ਕਈ ਗਜ਼ਟਿਡ ਅਫਸਰ ਵੀ ਕਿਸੇ ਨਾ ਕਿਸੇ ਕਿਸਮ ਦੀ ਰਿਸ਼ਵਤ ਲੈਣ ਵਿੱਚ ਸ਼ਾਮਲ ਹਨ। ਦਲਾਲਾਂ ਦੀ ਮਦਦ ਨਾਲ ਜ਼ਮੀਨਾਂ ਉੱਤੇ ਕਬਜ਼ੇ ਕਰਨਾ ਅਤੇ ਪੁਲਿਸ ਚੌਂਕੀਆਂ ਦੇ ਇੰਚਾਰਜਾਂ ਵੱਲੋਂ ਮਹੀਨਾ ਇਕੱਠਾ ਕਰਕੇ ਕੁਝ ਅਫਸਰਾਂ ਨੂੰ ਦੇਣਾ ਵੀ ਇਸ ਵਿੱਚ ਸ਼ਾਮਲ ਹੈ। ਆਪਣੀ ਚਿੱਠੀ ਵਿੱਚ ਸਦੀਕੀ ਨੇ ਲਿਖਿਆ ਸੀ ਕਿ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਕੁਲਤਾਰ ਸਿੰਘ ਨੂੰ ਤੁਰੰਤ ਤਬਦੀਲ ਕੀਤਾ ਜਾਵੇ। ਪਰ ਇਸ ਦੇ ਬਾਵਜੂਦ ਕੁਲਤਾਰ ਸਿੰਘ ਨਾ ਸਿਰਫ ਅੰਮ੍ਰਿਤਸਰ ਵਿੱਚ ਤੈਨਾਤ ਰਿਹਾ, ਸਗੋਂ 2006 ਵਿੱਚ ਉਸ ਨੂੰ ਵੱਡਾ ਇਨਾਮ ਰਾਸ਼ਟਰਪਤੀ ਮੈਡਲ ਵੀ ਮਿਲਿਆ। ਸਦੀਕੀ ਤੋਂ ਬਾਅਦ DGP ਬਣੇ ਸਰਬਦੀਪ ਸਿੰਘ ਵਿਰਕ। ਸਰਬਦੀਪ ਸਿੰਘ ਵਿਰਕ ਨੇ ਸਮੂਹਕ ਜੀਵਨ ਲੀਲਾ ਕੇਸ ਵਿੱਚ ਕੁਲਤਾਰ ਸਿੰਘ ਦੀ ਭੂਮਿਕਾ ਨੂੰ ਨਜ਼ਰਅੰਦਾਜ਼ ਕਰਕੇ ਉਸ ਦਾ ਨਾਮ ਰਾਸ਼ਟਰਪਤੀ ਮੈਡਲ ਵਾਸਤੇ ਭੇਜਿਆ। ਸਾਲ 2006 ਵਿੱਚ ਤਰੱਕੀ ਲੈ ਕੇ DIG ਬਣਨ ਤੋਂ ਬਾਅਦ ਕੁਲਤਾਰ ਸਿੰਘ ਰਿਟਾਇਰ ਹੋ ਗਿਆ। ਵਕੀਲ ਸਰਬਜੀਤ ਸਿੰਘ ਵੇਰਕਾ, ਜੋ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਲਈ ਕੰਮ ਕਰਦੇ ਨੇ, ਸਰਬਜੀਤ ਵੇਰਕਾ ਸਮੂਹਿਕ ਜੀਵਨ ਲੀਲਾ ਕੇਸ ਦੀ ਪੈਰਵਾਈ ਕਰ ਰਹੇ ਸਨ। ਸਾਲ 2009 ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੌਰਾਨ ਸੁਮੇਧ ਸਿੰਘ ਸੈਣੀ ਵਿਜੀਲੈਂਸ ਟੀਮ ਦਾ ਮੁਖੀ ਬਣਿਆ। ਸਰਬਦੀਪ ਸਿੰਘ ਵਿਰਕ ਤੋਂ ਬਾਅਦ ਸੈਣੀ ਨੇ ਵੀ ਕੁਲਤਾਰ ਸਿੰਘ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਵੇਰਕਾ ਦੱਸਦੇ ਨੇ ਕਿ ਤਦ ਦੇ ਡਾਇਰੈਕਟਰ ਵਿਜੀਲੈਂਸ ਪੰਜਾਬ ਪੁਲਿਸ ਸੁਮੇਧ ਸੈਣੀ ਨੇ ਸਾਲ 2010 ਵਿੱਚ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦਫ਼ਤਰ ਚੰਡੀਗੜ੍ਹ ਵਿੱਚ ਆਏ ਤੇ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕੁਲਤਾਰ ਸਿੰਘ ਦੇ ਖਿਲਾਫ ਕੇਸ ਵਾਪਸ ਲੈ ਲਈਏ। ਫਿਰ ਅੰਮ੍ਰਿਤਸਰ ਦੇ ਸਾਬਕਾ SSP vigilance Sukhdev Singh ਮੇਰੇ ਦਫ਼ਤਰ ਆ ਕੇ ਮੈਨੂੰ ਮਿਲਿਆ। ਮੇਰੇ ਚੰਡੀਗੜ੍ਹ ਪੁਲਿਸ ਅਧਿਕਾਰੀਆਂ ਵੱਲੋਂ ਵੀ ਸੱਦਾ ਆਇਆ, ਜਿਸ ਵਿੱਚ DIG Narinderpal Singh ਅਤੇ IG RS Brar ਵੀ ਸ਼ਾਮਲ ਸਨ। ਕੁਲਤਾਰ ਸਿੰਘ ਖੁਦ DIG Narinderpal Singh ਦੇ ਦਫ਼ਤਰ ਵਿੱਚ 2010 ਵਾਲੀ ਮੀਟਿੰਗ ਵਿੱਚ ਵੀ ਮੌਜੂਦ ਸੀ। ਇਸ ਮੀਟਿੰਗ ਵਿੱਚ ਮੇਰੇ ਉੱਤੇ ਵੀ ਦਬਾਅ ਪਾਇਆ ਗਿਆ ਕਿ ਅਸੀਂ ਸ਼ਿਕਾਇਤ ਵਾਪਸ ਲਈਏ। ਅਸੀਂ ਇਹ ਸਾਰੀਆਂ ਮੀਟਿੰਗਾਂ ਦਾ ਹੋਣਾ ਅਦਾਲਤ ਵਿੱਚ ਸਾਬਤ ਕੀਤਾ। ਸੁਮੇਧ ਸਿੰਘ ਸੈਣੀ 2012 ਵਿੱਚ ਪੰਜਾਬ ਪੁਲਿਸ ਦੇ DGP ਬਣ ਗਏ। ਵੇਰਕਾ ਨੇ ਦੱਸਿਆ ਕਿ ਹੈਰਾਨੀ ਦੀ ਗੱਲ ਸੀ ਕਿ ਕੁਲਤਾਰ ਸਿੰਘ ਅਤੇ ਹੋਰ ਦੋਸ਼ੀਆਂ ਦੇ ਖਿਲਾਫ ਸਬੂਤਾਂ ਵਾਲੀ ਫਾਈਲ ਵੀ ਅਦਾਲਤ ਦੇ ਰਿਕਾਰਡ ਤੋਂ ਗਾਇਬ ਹੋ ਗਈ ਸੀ। ਫਿਰ SHO Hardev Singh ਨੇ ਉਸ ਪਰਿਵਾਰ, ਜਿਸ ਨੇ ਜੀਵਨ ਲੀਲਾ ਖਤਮ ਕਰ ਲਈ ਸੀ, ਦੇ ਪਰਿਵਾਰ ਦੀਆਂ ਘਰ ਦੀਆਂ ਕੰਧਾਂ ਵੀ ਧੋ ਦਿੱਤੀਆਂ, ਜਿੱਥੇ ਕੁਲਤਾਰ ਸਿੰਘ ਅਤੇ ਹੋਰ ਦੋਸ਼ੀਆਂ ਦੇ ਨਾਮ ਲਿਖੇ ਹੋਏ ਸੀ। ਜੋ ਕੰਧਾਂ ਤੇ ਲਿਖਿਆ ਸੀ, ਉਹੀ ਜੀਵਨ ਲੀਲਾ ਖਤਮ ਕਰਨ ਵਾਲਾ ਨੋਟ ਸੀ। SHO Hardev Singh ਨੂੰ ਤਰੱਕੀ ਮਿਲ ਗਈ, ਭਾਵੇਂ ਕੇਸ ਉਹਨਾਂ ਦੇ ਖਿਲਾਫ ਅਦਾਲਤ ਵਿੱਚ ਪੈਂਡਿੰਗ ਸੀ। ਜਦੋਂ 2020 ਵਿੱਚ ਫੈਸਲਾ ਆਇਆ ਤਾਂ ਇਹ ਇੱਕ ਵਿਲੱਖਣ ਕੇਸ ਸੀ, ਜਿੱਥੇ ਕੇਸ ਦੀ ਜਾਂਚ ਕਰ ਰਹੇ ਅਧਿਕਾਰੀ ਨੂੰ ਵੀ ਕੁਲਤਾਰ ਸਿੰਘ ਨਾਲ ਅੰਤ ਵਿੱਚ ਦੋਸ਼ੀ ਕਰਾਰ ਦਿੱਤਾ ਸੀ।
ਹਰਦੇਵ ਸਿੰਘ ਨੂੰ ਵੀ ਕੁਲਤਾਰ ਸਿੰਘ ਨੂੰ ਬਚਾਉਣਾ ਚਾਹੁੰਦਾ ਸੀ। ਇਹ ਕਹਾਣੀ ਤਾਂ ਸੁਣਾਈ ਹੈ ਤਾਂ ਕਿ ਤੁਹਾਡੇ ਮਨਾਂ ਵਿੱਚ ਭੋਰਾ ਵੀ ਇਹ ਨਾ ਆਵੇ ਕਿ ਸ਼ਾਇਦ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੀ ਕੋਈ ਤਾਕਤ ਘਟ ਗਈ ਹੈ ਜਾਂ ਉਸ ਨੂੰ ਕੋਈ ਸ਼ਰਮ ਆਊ ਜਾਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਕੋਈ ਸ਼ਰਮ ਆਊ। ਕੁਲਤਾਰ ਸਿੰਘ ਨੂੰ ਜੀਵਨ ਲੀਲਾ ਖਤਮ ਕਰਨ ਦੇ ਮਾਮਲੇ ਵਿੱਚ ਸਜ਼ਾ ਹੋਈ ਸੀ, ਨਾ ਕਿ ਭ੍ਰਿਸ਼ਟ ਹੋਣ ਕਰਕੇ। ਉਹ ਅੰਤ ਵਿੱਚ ਲਿਖਦੇ ਨੇ ਕਿ ਪੰਜਾਬ ਪੁਲਿਸ ਭ੍ਰਿਸ਼ਟ ਨਹੀਂ, it's part of job. ਅਸਲ ਦੇ ਵਿੱਚ ਇਹ ਗੱਲਾਂ ਉਦੋਂ ਸਾਹਮਣੇ ਆ ਰਹੀਆਂ ਵਾ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤਖੋਰੀ ਦੇ ਕਾਂਡ ਦੇ ਵਿੱਚ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਗਿਆ, ਨਾ ਕਿ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ। ਹਾਲਾਂਕਿ ਸਰਕਾਰ ਨੇ ਹੁਣ ਕਾਨੂੰਨਾਂ ਦਾ ਹਵਾਲਾ ਦਿੰਦੇ ਹੋਏ ਉਸ ਨੂੰ ਮੁਅੱਤਲ ਕਰ ਦਿੱਤਾ, ਲੇਕਿਨ ਇਹ ਗੱਲ ਸੱਚ ਹੈ ਕਿ ਜਦ ਪੰਜਾਬ ਦੇ DGP ਰਹਿ ਚੁੱਕੇ ਏ ਸਦੀਕੀ ਨੇ ਇਹ ਲਿਖ ਦਿੱਤਾ ਸੀ ਕਿ ਕੁਲਤਾਰ ਸਿੰਘ ਭ੍ਰਿਸ਼ਟ ਅਫਸਰ ਆ, ਲੇਕਿਨ ਉਸ ਸਮੇਂ ਦੋ ਦੋ DGP ਉਹਨਾਂ ਨੂੰ ਬਚਾਉਂਦੇ ਰਹੇ ਜਿਨ੍ਹਾਂ ਦਾ ਆਪਸ ਦੇ ਵਿੱਚ ਇੱਟ ਕੁੱਤੇ ਦਾ ਵੈਰ ਸੀ। ਉਹਨਾਂ ਨੂੰ ਸਜ਼ਾ ਨਰਿੰਦਰਪਾਲ ਸਿੰਘ ਹੋਣਾਂ ਨੂੰ ਹੋਈ ਕਿ ਇੱਕ ਪਰਿਵਾਰ ਨੇ ਉਹਨਾਂ ਤੋਂ ਤੰਗ ਹੋ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ, ਨਾ ਕਿ ਭ੍ਰਿਸ਼ਟ ਹੋਣ ਦੇ ਨਾਤੇ। ਇਹ ਕਹਾਣੀ ਸਰਬਜੀਤ ਸਿੰਘ ਵੇਰਕਾ, ਜੋ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਲਈ ਕੰਮ ਕਰਦੇ ਨੇ, ਸੀਨੀਅਰ ਵਕੀਲ ਨੇ, ਪਹਿਲਾਂ ਇਸ ਸੰਸਥਾ ਦੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੋਂ ਜਸਟਿਸ ਅਜੀਤ ਸਿੰਘ ਬੈਂਸ, ਜੋ ਇਸ ਦੁਨੀਆ ਵਿੱਚ ਨਹੀਂ ਰਹੇ, ਉਹ ਚਲਾਉਂਦੇ ਰਹੇ ਸੀ ਤੇ ਹੁਣ ਇਸ ਸੰਸਥਾ ਦੇ ਮੁਖੀ ਰਿਟਾਇਰਡ ਜਸਟਿਸ ਰਣਜੀਤ ਸਿੰਘ ਹੋਣੀ। ਤੇ ਇਹ ਖਬਰਾਂ ਹੁਣ ਦੁਬਾਰਾ ਇਸ ਕਰਕੇ ਚਰਚਾ ਦੇ ਵਿੱਚ ਹਨ ਕਿਉਂਕਿ ਹਰਚਰਨ ਸਿੰਘ ਭੁੱਲਰ ਵੀ ਕਰਪਸ਼ਨ ਦੇ ਕੇਸ ਦੇ ਵਿੱਚ ਗ੍ਰਿਫਤਾਰ ਹੋਏ ਨੇ, ਪਰ ਇੱਕ DGP ਏ ਸਦੀਕੀ, ਜਿਸ ਨੇ ਖੁਦ ਭ੍ਰਿਸ਼ਟ ਅਫਸਰਾਂ ਬਾਰੇ ਲਿਖਿਆ ਸੀ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਹੁਣ ਸਵਾਲ ਆ ਕਿ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਕਿਹੜੀ ਸਜ਼ਾ ਜਿਹੜੀ ਆ ਉਹ ਅਦਾਲਤ ਨਿਰਧਾਰਤ ਕਰੇਗੀ, ਜਾਂ ਫਿਰ ਪੰਜਾਬ ਪੁਲਿਸ ਦੇ ਅਫਸਰ ਉਵੇਂ ਬਚਾਉਂਦੇ ਰਹਿਣਗੇ ਜਿਵੇਂ ਭ੍ਰਿਸ਼ਟ ਅਫਸਰਾਂ ਨੂੰ ਪਹਿਲੇ ਵਾਲੇ DGP ਬਚਾਉਂਦੇ ਰਹੇ ਨੇ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰ ਪੰਜਾਬ ਪੁਲਿਸ ਦੇ ਵਿੱਚ ਕਰਪਸ਼ਨ ਜਿਹੜੀ ਆ ਉਹ ਲੋਕਾਂ ਨੇ ਮਨਜ਼ੂਰ ਕਰ ਲਈ ਹੈ ਕਿ ਜਦ ਹੇਠਲੇ ਪੱਧਰ ਤੋਂ ਲੈ ਕੇ ਉੱਚ ਪੱਧਰ ਤੱਕ ਰਿਸ਼ਵਤ ਚੱਲਦੀ ਹੈ ਤੇ ਫਿਰ ਉਹੋ ਜਿਹੇ ਭ੍ਰਿਸ਼ਟ ਅਫਸਰਾਂ ਨੂੰ ਬਚਾਉਣ ਵਾਸਤੇ ਵੀ ਗਾਂਹ ਲੋਕ ਅੱਗੇ ਆ ਜਾਂਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆ ਗਿਆ। ਦੇਖਦੇ ਰਹੋ ABC Punjab. ਧੰਨਵਾਦ।